ਅੱਜ ਅਸੀਂ ਇਹ ਵਿਚਾਰ ਕਰਨ ਲਈ ਇਕੱਤਰ ਹੋਏ ਹਾਂ ਕਿ ਸਾਡੀ ਪੰਥਕ ਜਮਾਤ, ਜਿਸ ਨੇ ਪੰਥ ਦੀ ਅਗਵਾਈ ਕਰਨੀ ਸੀ, ਜਿਸ ਜਮਾਤ ਨੇ ਕੌਮ ਦੇ ਭਵਿੱਖ ਨੂੰ ਸਵਾਰਨ ਲਈ, ਕੌਮ ਦੀ ਹੋਣੀ ਨੂੰ ਸਵਾਰਨ ਲਈ, ਸਾਡੇ ਦੁੱਖ ਦਰਦਾਂ ਨੂੰ ਮੱਲ੍ਹਮ ਲਾ ਕੇ ਉਹਨਾਂ ਲਈ ਸਾਨੂੰ ਕੋਈ ਚੰਗੇ ਰਾਹ ਦਸੇਰਾ ਬਣਨਾ ਸੀ, ਅੱਜ ਉਸ ਪਾਰਟੀ ਦਾ, ਉਸ ਪੰਥ ਪਰਸਤ ਜਮਾਤ ਦਾ, ਜਿਹਦੀ ਸਿਰਜਣਾ 1920 ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਈ, ਉਹਦੇ ਹਾਲਾਤ ਕੀ ਹੋ ਗਏ? ਅਸੀਂ ਕਿੰਨੇ ਨਿਘਾਰ ਵੱਲ ਚਲੇ ਗਏ। ਕਿਉਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਲੀਡਰਸ਼ਿਪ ਨਵੀਂ ਪ੍ਰਮੋਟ ਕਰਨ ਲਈ ਨੈਤਿਕ ਅਧਿਕਾਰ ਗੁਆ ਚੁੱਕੀ ਲੀਡਰਸ਼ਿਪ ਨੂੰ ਲਾਂਭੇ ਕਰਕੇ ਹੁਕਮਨਾਮਾ ਸਾਹਿਬ ਜਾਰੀ ਕਰਨੇ ਪਏ? ਇਸ ਗੱਲ ਤੇ ਵਿਚਾਰ ਕਰਨ ਲਈ ਆਪਾਂ ਇੱਥੇ ਇਕੱਤਰ ਹੋਏ ਹਾਂ। ਸਾਧ ਸੰਗਤ ਜੀ, ਕੋਈ ਪਾਰਟੀ ਹੈ, ਪਰਿਵਾਰ ਹੈ, ਕੋਈ ਸੰਸਥਾ, ਉਹ ਓਨਾ ਚਿਰ ਹੀ ਚੱਲ ਸਕਦੀ ਹੈ, ਓਨਾ ਚਿਰ ਹੀ ਬੁਲੰਦੀਆਂ ਨੂੰ ਛੋਹ ਸਕਦੀ ਹੈ, ਜਿੰਨਾ ਚਿਰ ਉਹ ਉਸ ਸੰਸਥਾ ਦੇ, ਪਰਿਵਾਰ ਦੇ, ਪਾਰਟੀ ਦੀਆਂ ਭਾਵਨਾਵਾਂ ਅਨੁਸਾਰ, ਉਹਦੇ ਸੰਕਲਪ ਅਨੁਸਾਰ ਕੰਮ ਕਰੂਗੀ। ਜਦੋਂ ਅਸੀਂ ਆਪਣੇ ਅਨੁਸਾਰ ਪਾਰਟੀ ਨੂੰ ਚਲਾਉਣ ਲੱਗ ਜਾਂਦੇ ਹਾਂ, ਆਪਣੇ ਅਨੁਸਾਰ ਹੀ ਪੰਥ ਨੂੰ ਚਲਾਉਣ ਲੱਗ ਜਾਂਦੇ ਹਾਂ, ਆਪਣੇ ਅਨੁਸਾਰ ਹੀ ਪੰਥਕ ਸੰਸਥਾਵਾਂ ਨੂੰ ਚਲਾਉਣ ਲੱਗ ਜਾਂਦੇ ਹਾਂ, ਤਾਂ ਫਿਰ ਉਹ ਸੰਗਤ ਨੂੰ ਪ੍ਰਵਾਨ ਨਹੀਂ ਹੁੰਦੇ ਉਹ ਫੈਸਲੇ। ਇਹੀ ਸਾਰਾ ਕੁਝ ਅੱਜ ਅਕਾਲੀ ਦਲ ਵੱਲੋਂ ਕੀਤਾ ਜਾ ਰਿਹਾ, ਇਹੀ ਸਾਡੀ ਐਸਜੀਪੀਸੀ ਵੱਲੋਂ ਕੀਤਾ ਜਾ ਰਿਹਾ। ਜਿਨ੍ਹਾਂ ਨੇ ਸੰਸਥਾਵਾਂ ਦੀ ਰਾਖੀ ਕਰਨੀ ਸੀ, ਉਹਨਾਂ ਤੇ ਹੀ ਦੋਸ਼ ਲੱਗ ਰਹੇ ਨੇ ਕਿ ਉਹ ਸੰਸਥਾਵਾਂ ਦਾ ਘਾਣ ਕਰ ਰਹੇ ਨੇ। ਸੋ ਇਸ ਹਾਲਾਤ ਵਿੱਚ ਜੇ ਲੀਡਰਸ਼ਿਪ ਵੀ ਸੁੱਤੀ ਰਹੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਆਪਦਾ ਫਰਜ਼ ਨਿਭਾਇਆ। ਉਹਨਾਂ ਨੇ ਆਪਦੇ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਕੌਮ ਨੂੰ ਨਵੀਂ ਦਿਸ਼ਾ ਦੇਣ ਲਈ, ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣ ਲਈ ਇੱਕ ਉਪਰਾਲਾ ਕੀਤਾ ਕਿ ਨਵੀਂ ਭਰਤੀ ਸ਼ੁਰੂ ਕਰਕੇ ਨਵੀਂ ਲੀਡਰਸ਼ਿਪ ਕੌਮ ਨੂੰ ਦਿੱਤੀ ਜਾਵੇ, ਜੋ ਪੰਥ ਪ੍ਰਸਤ ਹੋਵੇ, ਕੌਮੀ ਹਿੱਤਾਂ ਦੀ ਪਹਿਰੇਦਾਰ ਹੋਵੇ। ਇਸ ਭਾਵਨਾ ਨਾਲ ਅਸੀਂ ਤੁਰੇ ਹਾਂ ਔਰ ਅਸੀਂ ਤੁਹਾਨੂੰ ਇਸ ਗੱਲ ਦਾ ਭਰੋਸਾ ਵੀ ਦਿੰਦੇ ਹਾਂ, ਭਾਵੇਂ ਲੀਡਰਸ਼ਿਪ ਨਾਲ ਵੀ ਬੜੀ ਨੇੜਤਾ ਸੀ, ਬੜੇ ਰਿਸ਼ਤੇ ਵੀ ਹੁੰਦੇ ਨੇ, ਪਰੰਤੂ ਵੀਰੋ, ਜਿੱਥੇ ਸਿਧਾਂਤਾਂ ਦੀ ਗੱਲ ਆ ਜਾਵੇ, ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਗੱਲ ਆ ਜਾਵੇ, ਜੇ ਉੱਥੇ ਪੰਜ ਸੱਤ ਬੰਦੇ ਜਿਨ੍ਹਾਂ ਦੇ ਨਾਂ ਫਸੀਲ ਤੋਂ ਅਨਾਉਂਸ ਹੋਏ ਹੋਣ, ਜੇ ਉਹ ਵੀ ਉਸ ਸਰਵਉੱਚਤਾ ਨੂੰ ਸਮਰਪਿਤ ਹੋ ਕੇ ਨਾ ਖੜਨ, ਫਿਰ ਕੌਮ ਦੇ ਪੱਲੇ ਕੀ ਰਹਿ ਜਾਊਗਾ?
ਕੌਮ ਦਾ ਸਤਿਕਾਰ ਦੂਜੀਆਂ ਕੌਮਾਂ 'ਚ, ਦੇਸ਼ਾਂ ਵਿਦੇਸ਼ਾਂ 'ਚ ਕਿੰਨਾ ਘਟੂਗਾ? ਇਸ ਭਾਵਨਾ ਨੂੰ ਮੁੱਖ ਰੱਖ ਕੇ ਅਸੀਂ ਤੁਰੇ ਹਾਂ। ਸਾਡਾ ਕੋਈ ਨਿੱਜੀ ਸਵਾਰਥ ਨਹੀਂ, ਇਸ ਗੱਲ ਦਾ ਵੀ ਤੁਹਾਨੂੰ ਵਚਨ ਦਿੰਦੇ ਹਾਂ। ਕੋਈ ਪੰਥ ਪ੍ਰਵਾਨਿਤ ਆਗੂ ਕੌਮ ਦੀ ਅਗਵਾਈ ਕਰੇ, ਜੋ ਕੌਮ ਦੇ ਏਜੰਡੇ ਤੇ ਚੱਲੇ, ਜੋ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰੇ। ਸਾਡਾ ਅੱਜ ਸਿੱਖ ਕੌਮ ਦਾ ਔਰ ਪੰਜਾਬੀਆਂ ਦਾ ਕੋਈ ਨੁਮਾਇੰਦਾ ਜਮਾਤ ਨਹੀਂ ਰਹੀ। ਇਹ ਗੱਲ ਕਹਿਣ ਤੋਂ ਸਾਨੂੰ ਕੋਈ ਗੁਰੇਜ਼ ਨਹੀਂ। ਸਿੱਖ ਕੌਮ ਸਿਰਫ ਇੱਕ ਵੋਟ ਬੈਂਕ ਬਣ ਕੇ ਰਹਿ ਗਈ। ਨਵੇਂ ਨਵੇਂ ਤਜਰਬੇ ਅਸੀਂ ਕਰੀ ਜਾਂਦੇ ਹਾਂ। ਕਦੇ ਝਾੜੂ ਨੂੰ ਵੋਟਾਂ ਪਾ ਲਈਆਂ, ਕਾਂਗਰਸ ਨੂੰ ਪਾ ਲਈਆਂ, ਵਿੱਚ ਮਾੜੇ ਮੋਟੇ ਕਿਤੇ ਬੀਜੇਪੀ ਵੱਲ ਨੂੰ ਵੀ ਹੋ ਲਏ, ਪਰੰਤੂ ਸਭ ਤਜਰਬੇ ਸਾਡੇ ਫੇਲ ਹੋਏ। ਸਾਡੀ ਜਮਾਤ ਸੀ ਜਿਹਨੇ ਸਾਡੀ ਰਾਖੀ ਕਰਨੀ ਸੀ, ਉਹ ਵੀ ਸੱਤਾ ਦੇ ਚੱਕਰਾਂ 'ਚ ਉਲਝ ਕੇ ਕੌਮ ਦੀ ਔਰ ਪੰਥ ਦੀ, ਪੰਜਾਬ ਦਾ ਰਹਿਨੁਮਾਈ ਕਰਨ ਤੋਂ ਪਿੱਛੇ ਹਟ ਗਈ। ਸੋ ਅੱਜ ਦੁਬਾਰਾ ਇੱਕ ਮੌਕਾ ਆਇਆ ਕੌਮ ਕੋਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ, ਔਰ ਉਸ ਇੱਕ ਐਸੀ ਲੀਡਰਸ਼ਿਪ ਆਪਾਂ ਕੌਮ ਨੂੰ ਪ੍ਰਦਾਨ ਕਰਨੀ ਹੈ ਜਿਹਦਾ ਕੋਈ ਸਵਾਰਥ ਨਾ ਹੋਵੇ, ਜਿਹੜੀ ਤਿਆਗ, ਕੁਰਬਾਨੀ ਔਰ ਸੇਵਾ ਨੂੰ ਸਮਰਪਿਤ ਹੋਵੇ, ਜਿਹੜੇ ਕੌਮ ਦੇ ਹੱਕ ਔਰ ਸੱਚਾਂ ਦੀ ਲੜਾਈ ਤੇ ਪਹਿਰੇਦਾਰੀ ਕਰ ਸਕੇ। ਅਸੀਂ ਇੱਕ ਬਹੁਤ ਛੋਟੀ ਘੱਟ ਗਿਣਤੀ ਹਾਂ, ਸਾਡੇ ਬਹੁਤ ਮਸਲੇ ਲਟਕੇ ਨੇ, ਇਹਨਾਂ ਸਾਰੇ ਮਸਲਿਆਂ ਦਾ ਸਾਡਿਆਂ ਦਾ ਕੋਈ ਹੱਲ ਕਰ ਸਕੇ। ਅੱਜ ਵੀਰੋ ਹੋ ਕੀ ਰਿਹਾ? ਵੱਡੇ ਵੱਡੇ ਸਰਮਾਏਦਾਰ ਲੋਕ ਸਾਡੀ ਇਸ ਪੰਥਕ ਜਮਾਤ ਤੇ ਕਾਬਜ ਹੋ ਗਏ। IT wing ਬਣਾਏ ਨੇ, 2-200, 4-400 ਬੰਦਾ ਰੱਖਿਆ। ਇਹ ਵੀ ਨਹੀਂ ਦੇਖਦੇ ਕਿ ਕੋਈ ਬੰਦਾ ਕਿਸ ਸਮਾਗਮ ਤੇ ਬੋਲ ਰਿਹਾ। ਥੱਲੇ ਪੱਕੇ ਬੰਦੇ ਰੱਖੇ ਨੇ, ਕਮੈਂਟ ਕਰੀ ਜਾਂਦੇ ਨੇ, ਬਦਨਾਮ ਕਰਨ ਤੇ ਲੱਗੇ ਹੋਏ ਨੇ। ਇਸ ਹਾਲਾਤ ਚੋਂ ਤੁਸੀਂ ਕੌਮ ਨੂੰ ਦੁਬਿਧਾ ਚੋਂ ਕੱਢਣ ਦੀ ਬਜਾਏ, ਆਪਦੀਆਂ ਗਲਤੀਆਂ ਦਾ ਅਹਿਸਾਸ ਕਰਨ ਦੀ ਬਜਾਏ, ਤੁਸੀਂ ਸਹੀ ਰਸਤੇ ਤੇ ਆਉਣ ਦੀ ਬਜਾਏ ਕੌਮ ਨੂੰ ਜਿਹੜੇ ਚੰਗੇ ਰਸਤੇ ਤੇ ਤੋਰਨ ਦਾ ਯਤਨ ਕਰਦੇ ਨੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦਾ ਯਤਨ ਹੋ ਰਿਹਾ। ਕੋਈ ਗੱਲ ਨਹੀਂ ਕਿਸੇ ਕਮੇਟੀ ਮੈਂਬਰ ਦੇ ਖਿਲਾਫ ਕਹਿਣ ਨੂੰ ਇਹਨਾਂ ਨੂੰ। ਹੁਣ ਇੱਕ ਨਵਾਂ ਸ਼ੋਸ਼ਾ ਤੋਰਿਆ ਵੀ ਜੀ ਇਹ ਬੀਜੇਪੀ ਦੇ ਏਜੰਟ ਨੇ। ਮੈਨੂੰ ਇੱਕ ਗੱਲ ਦੱਸੋ ਵੀਰੋ, ਇਹਨਾਂ ਬੰਦਿਆਂ ਚੋਂ ਕਿਸੇ ਚੋਂ ਤੁਹਾਨੂੰ ਬੀਜੇਪੀ ਦਾ ਕੋਈ ਪਿਛੋਕੜ ਜਾਂ ਬੀਜੇਪੀ ਦੀ ਕੋਈ ਗੱਲ ਨਜ਼ਰ ਆਉਂਦੀ ਹੈ? ਤੁਸੀਂ ਸਾਂਝ ਵੀ ਉਹਨਾਂ ਨਾਲ ਰੱਖੀ, ਤੁਹਾਡੇ ਰਾਹੀਂ ਰਹੀ, ਔਰ ਤੁਸੀਂ ਦੋਸ਼ ਉਹਨਾਂ ਲੋਕਾਂ ਤੇ ਲਾ ਰਹੇ ਹੋ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਤੁਰੇ ਨੇ। ਸੋ ਤੁਹਾਨੂੰ ਇਹ ਵੀ ਬੇਨਤੀ ਕਰਦੇ ਹਾਂ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੀ ਉਹ ਸਾਂਝ ਜਿਹੜੀ ਤੁਸੀਂ ਇੰਨਾ ਲੰਮਾ ਸਮਾਂ ਰੱਖੀ, ਕੀ ਉਹਦੇ 'ਚ ਕੋਈ ਪੰਥਕ ਏਜੰਡਾ, ਕੋਈ ਪੰਜਾਬ ਦੇ ਹੱਕਾਂ ਦੀ ਰਾਖੀ ਆਪਾਂ ਕਰਵਾਉਣ ਵਿੱਚ ਕਾਮਯਾਬ ਹੋਏ?
ਪੰਜਾਬ ਰੋਜ਼ ਨਿਘਾਰ ਵੱਲ ਜਾ ਰਿਹਾ ਹੈ। ਰਾਜਸਥਾਨੀ ਪੰਜਾਬੀ ਬੋਲਦੇ ਇਲਾਕੇ ਦਾ ਅਸੀਂ ਕੀ ਲੈਣੇ ਸੀ? ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਚ ਇੱਕ ਮੈਂਬਰ ਸੀ ਸਾਡਾ, ਉਹ ਵੀ ਕੱਢਤਾ ਉਹਨਾਂ ਨੇ। ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਸੀ, ਉਹ ਵੀ ਸਾਡੀ ਉਹ ਕਰਤੀ, ਜਵਾਬ ਦਿੱਤਾ। ਝੂਠੇ NSA ਲਾਏ ਨੌਜਵਾਨਾਂ ਤੇ, ਡਿਬਰੂਗੜ੍ਹ ਵਰਗੀਆਂ ਜੇਲ੍ਹਾਂ 'ਚ ਸਿੱਟੇ ਹੋਏ ਨੇ। ਇਹ ਸਾਰਾ ਆਮ ਆਦਮੀ ਪਾਰਟੀ ਅਤੇ BJP ਰਲ ਕੇ ਕਰ ਰਹੀ ਹੈ। ਕੀ ਕੌਮ ਨੂੰ ਇਸ ਚੀਜ਼ ਦੀ ਸਮਝ ਨਹੀਂ ਆਪਾਂ ਨੂੰ? ਇਸ ਕਰਕੇ ਵੀਰੋ, ਤੁਹਾਨੂੰ ਆਪਦੀ ਜਮਾਤ ਖੜ੍ਹੀ ਕਰਨ ਦੀ ਲੋੜ ਹੈ ਅੱਜ। ਜੇ ਤੁਸੀਂ ਆਪਦੀ ਜਮਾਤ ਨਾ ਖੜ੍ਹੀ ਕਰ ਸਕੇ ਤੇ ਆਉਣ ਵਾਲਾ ਭਵਿੱਖ ਆ ਜਿਹੜਾ, ਜੇ ਇਕੱਲਾ ਵੋਟ ਬੈਂਕ ਬਣ ਕੇ ਤੁਸੀਂ ਤੁਰੇ ਰਹੇ, ਕਦੇ ਇਹਨੂੰ ਪਾਤੀਆਂ, ਕਦੇ ਉਹਨੂੰ ਪਾਤੀਆਂ, ਤਜਰਬੇ ਕਰੀ ਗਏ, ਤਾਂ ਤੁਹਾਡੀ ਕਿਸੇ ਨੇ ਪੈਰਵੀ ਨਹੀਂ ਕਰਨੀ ਸਿਆਸੀ ਤੌਰ ਤੇ। ਇਸ ਗੱਲ ਤੋਂ ਅੱਜ ਕੌਮ ਨੂੰ ਸੁਚੇਤ ਹੋਣ ਦੀ ਔਰ ਚੇਤਨ ਹੋਣ ਦੀ ਲੋੜ ਹੈ। ਮੈਂ ਤੁਹਾਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਵਿਅਕਤੀ ਦੀ ਪਾਰਟੀ ਨਹੀਂ ਹੈ, ਇਹ ਕੌਮ ਦੀ ਜਮਾਤ ਹੈ, ਜਿਹੜੀ ਕੌਮ ਨੇ ਕੁਰਬਾਨੀਆਂ ਔਰ ਸ਼ਹਾਦਤਾਂ ਤੋਂ ਬਾਅਦ ਖੜ੍ਹੀ ਕਰੀ ਹੈ। ਇਹਦੀ ਮਾਲਕੀ ਕੌਮ ਦੀ ਹੋਣੀ ਚਾਹੀਦੀ ਹੈ, ਇਹਦੇ ਵੱਖਰੇ ਰੂਪ ਹੋਣੇ ਚਾਹੀਦੇ ਨੇ। ਇਸ ਦਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਅਲੱਗਾ ਹੋਣਾ ਚਾਹੀਦਾ, ਇਹਦਾ ਮੁੱਖ ਮੰਤਰੀ ਦਾ ਅਹੁਦੇਦਾਰ ਅਲੱਗਾ ਹੋਣਾ ਚਾਹੀਦਾ, ਅਲੱਗਾ ਪਾਰਲੀਮੈਂਟਰੀ ਬੋਰਡ ਹੋਣਾ ਚਾਹੀਦਾ, ਇੱਕ ਪਰਿਵਾਰ ਇੱਕ ਟਿਕਟ ਹੋਣੀ ਚਾਹੀਦੀ ਹੈ ਤਾਂ ਕਿ ਵਰਕਰਾਂ ਦਾ ਸਤਿਕਾਰ ਹੋ ਸਕੇ। ਔਰ ਉਹ ਚਿਹਰੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਪਲੇਟਫਾਰਮ ਤੋਂ ਚੋਣ ਲੜਨ, ਉਹਨਾਂ ਤੇ ਕੌਮ ਮਾਣ ਕਰ ਸਕੇ। ਉਹ ਚੋਰ, ਉਚੱਕੇ, ਠੱਗ, ਕਾਰੋਬਾਰ ਕਰਨ ਵਾਲੇ ਜਾਂ ਗਲਤ ਕੰਮਾਂ ਸ਼ਾਮਲ ਹੋਣ ਵਾਲੇ ਲੋਕ ਨਹੀਂ ਹੋਣੇ ਚਾਹੀਦੇ। ਉਹ ਕੁਰਬਾਨੀ, ਤਿਆਗ ਔਰ ਸੇਵਾ ਦੀ ਭਾਵਨਾ ਵਾਲੇ ਲੋਕ ਹੋਣੇ ਚਾਹੀਦੇ ਨੇ। ਇਹ ਸਾਡੇ 'ਚ ਗਿਰਾਵਟ ਆਈ ਪਿਛਲੇ ਸਮੇਂ ਦੌਰਾਨ, ਇਸ ਗਿਰਾਵਟ ਦਾ ਸਦਕਾ ਹੈ ਕਿ ਲੋਕ ਇਹ ਮਹਿਸੂਸ ਕਰਨ ਲੱਗੇ ਕਿ ਅਕਾਲੀਆਂ ਤੇ ਕਾਂਗਰਸੀਆਂ 'ਚ ਕੋਈ ਫਰਕ ਨਜ਼ਰ ਨਹੀਂ ਆਉਂਦਾ। ਲੋਕ ਇਹ ਸੋਚਣ ਲੱਗੇ ਕਿ ਜਿਸ ਤਰ੍ਹਾਂ ਦੀ ਕਾਂਗਰਸ ਦੀ ਜਮਾਤ ਹੋ ਗਈ, ਉਹੋ ਜਿਹੇ ਅਕਾਲੀ ਹੋ ਗਏ, ਤਾਂ ਲੋਕ ਸਾਤੋਂ ਪਿੱਛੇ ਹਟੇ ਨੇ। ਸੰਗਤ ਦਾ ਕਸੂਰ ਨਹੀਂ ਹੈ ਕੋਈ, ਸਾਡੀ ਲੀਡਰਸ਼ਿਪ ਬਦਨਾਮ ਹੋ ਗਈ। ਇਸ ਕਰਕੇ ਵੀਰੋ, ਪੰਥ ਪ੍ਰਸਤ ਲੀਡਰਸ਼ਿਪ ਆਪਾਂ ਪ੍ਰਮੋਟ ਕਰਨ ਲਈ ਇਹ ਲੜਾਈ ਸ਼ੁਰੂ ਕੀਤੀ ਹੈ। ਇਹ ਲੜਾਈ ਬਹੁਤ ਵੱਡੀ ਹੈ, ਇਹ ਕੋਈ ਸੌਖਾ ਕੰਮ ਨਹੀਂ ਹੈ। ਇਹ ਬਹੁਤ ਵੱਡੀਆਂ ਸਰਮਾਏਦਾਰ ਤਾਕਤਾਂ, ਬੜੇ ਸਥਾਪਿਤ ਲੋਕਾਂ ਤੋਂ ਪਾਰਟੀ ਨੂੰ ਬਚਾ ਕੇ ਕੌਮ ਨੂੰ ਸਮਰਪਿਤ ਕਰਨਾ, ਕੌਮ ਨੂੰ ਪਾਰਟੀ ਦੇਣੀ ਹੈ ਜਿਹੜੀ ਕੌਮ ਦੀ ਅਗਵਾਈ ਕਰ ਸਕੇ। ਉਹਦੇ ਲਈ ਸਾਰਿਆਂ ਦੇ, ਇਹਨਾਂ ਲੋਕਾਂ ਦੀ ਕੁਰਬਾਨੀ ਔਰ ਤਿਆਗ ਵੀ ਲੋਕ ਮੰਗਣਗੇ ਜਿਹੜੇ ਸਟੇਜ ਤੇ ਸੁਸ਼ੋਭਿਤ ਆ। ਔਰ ਅਸੀਂ ਹਰ ਚੀਜ਼ ਲਈ, ਹਰ ਗੱਲ ਲਈ ਤਿਆਰ ਆ, ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ। ਸੋ ਸੰਗਤ ਆਈ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਆ। ਦੂਸਰਾ, ਮੈਂ ਤੁਹਾਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਦੋ ਚੀਜ਼ਾਂ ਹੁੰਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸੀ ਜਿਹੜੀ, ਉਹ ਲੋਕਾਂ ਨੂੰ ਔਰ ਪੰਥ ਨੂੰ ਸਮਰਪਿਤ ਰਹੀ ਸੀ ਹਮੇਸ਼ਾ, ਜਿਹੜੀ ਪੁਰਾਣੀ ਸਾਡੀ ਲੀਡਰਸ਼ਿਪ ਹੁੰਦੀ ਸੀ। ਅਸੀਂ ਨਾ ਅੱਜ ਪੰਥ ਨੂੰ ਸਮਰਪਿਤ ਰਹੇ, ਨਾ ਅਸੀਂ ਲੋਕਾਂ ਨੂੰ ਸਮਰਪਿਤ ਰਹੇ। ਇੱਕ ਕਮੇਟੀ ਬਣੀ ਮੇਰੀ ਅਗਵਾਈ 'ਚ, ਵਡਾਲਾ, ਅਲੀ ਸਾਹਿਬ, ਵਡਾਲਾ ਸਾਹਿਬ, ਸਾਰੇ ਅਸੀਂ ਉਸ ਕਮੇਟੀ ਦੇ ਮੈਂਬਰ ਸੀ। ਉਸ ਕਮੇਟੀ ਰਾਹੀਂ ਅਸੀਂ ਲੋਕਾਂ ਦੀਆਂ, ਵਰਕਰਾਂ ਦੀਆਂ ਭਾਵਨਾਵਾਂ ਜਾਣਨ ਲਈ ਇਕੱਠੇ ਹੋਏ ਔਰ ਉਹ ਭਾਵਨਾਵਾਂ ਜਦੋਂ ਅਸੀਂ, ਸਰਦਾਰ ਰਵਿੰਦਰ ਸਿੰਘ ਹੋਣੀਂ ਪਹੁੰਚੇ, ਧੰਨਵਾਦ। ਉਹ ਭਾਵਨਾਵਾਂ ਜਦੋਂ ਅਸੀਂ ਦੇਖੀਆਂ ਤੇ ਸਮੁੱਚੇ ਵਰਕਰਾਂ ਦੀ ਇਹ ਭਾਵਨਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਜਿਹੜੀ, ਲੀਡਰਸ਼ਿਪ ਵਿੱਚ ਤਬਦੀਲੀ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਨਵੀਂ ਪੰਥ ਪ੍ਰਵਾਨਿਤ ਲੀਡਰਸ਼ਿਪ ਦਿੱਤੀ ਜਾਵੇ। ਇਹ ਵਰਕਰਾਂ ਦੀ ਭਾਵਨਾ ਸੀ। ਅਸੀਂ ਵਰਕਰਾਂ ਦੀਆਂ ਭਾਵਨਾਵਾਂ ਵੀ ਨਹੀਂ ਸੁਣੀਆਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਵੀ ਨਹੀਂ ਮੰਨੇ। ਫਿਰ ਕੌਮ ਤੁਹਾਨੂੰ ਕਿਵੇਂ ਲੀਡਰ ਸਵੀਕਾਰ ਕਰ ਸਕਦੀ ਹੈ? ਕੌਮ ਤੁਹਾਨੂੰ ਕਿਵੇਂ ਲੀਡਰ ਪ੍ਰਵਾਨ ਕਰ ਸਕਦੀ ਹੈ? ਇਹ ਗੱਲ ਅੱਜ ਸਮੁੱਚੀ ਸਿੱਖ ਕੌਮ ਨੂੰ ਵਿਚਾਰਨ ਦੀ ਲੋੜ ਹੈ। ਇਹ ਬੇਨਤੀ ਲੈ ਕੇ ਤੁਹਾਡੇ ਕੋਲੇ ਆਏ ਹਾਂ। ਭਰਤੀ ਦੀ ਗੱਲ ਹੈ, ਭਰਤੀ ਵੀਰੋ ਪੰਥ ਪ੍ਰਵਾਨਿਤ ਹੋਣੀ ਚਾਹੀਦੀ ਹੈ। ਘਰ ਘਰ ਜਾ ਕੇ ਆਪਾਂ ਭਰਤੀ ਕਰਨੀ ਹੈ ਔਰ ਸੰਗਤ ਨੂੰ ਇਸ ਗੱਲ ਤੇ ਲਾਮਬੰਦ ਕਰਨਾ ਕਿ ਭਰਤੀ ਕਿਸੇ ਵਿਅਕਤੀ ਦੀ ਨਹੀਂ ਹੈ, ਇਹ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਭਰਤੀ ਕੀਤੀ ਜਾ ਰਹੀ ਹੈ। ਔਰ ਉਸ ਭਰਤੀ ਵਿੱਚ ਆਪਾਂ ਸੰਗਤ ਨੂੰ, ਬੀਬੀਆਂ, ਬਜ਼ੁਰਗਾਂ, ਮਾਵਾਂ, ਭੈਣਾਂ ਨੂੰ ਲਾਮਬੰਦ ਕਰਕੇ ਇੱਕ ਪੰਥ ਪ੍ਰਵਾਨਿਤ ਜਮਾਤ ਹੈ ਜਿਹੜੀ, ਉਹ ਅਸੀਂ ਖੜ੍ਹੀ ਕਰਨੀ ਹੈ। ਇਹਦੇ ਲਈ ਆਪਾਂ ਸਾਰੇ ਅੱਜ ਇਕੱਤਰ ਹੋਏ ਹਾਂ। ਸੋ ਤੁਹਾਨੂੰ ਸਾਰਿਆਂ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਮਿੱਤਰ ਦੋਸਤ, ਸਾਰਿਆਂ ਨੂੰ ਪਰਿਵਾਰਕ ਤੌਰ ਤੇ ਜਾ ਕੇ ਲਾਮਬੰਦ ਕਰੋ। ਇੱਕ ਮੁਹਿੰਮ ਬਣਾਈਏ, ਇਹ ਇੱਕ ਲਹਿਰ ਦਾ ਰੂਪ ਧਾਰਨ ਕਰੇ ਕਿ ਜੇ ਇੱਕ ਲਹਿਰ ਬਣਾਉਣ ਵਿੱਚ ਆਪਾਂ ਕਾਮਯਾਬ ਹੁੰਨੇ ਆਂ, ਤਾਂ ਹੀ ਆਪਾਂ ਪੰਥ ਔਰ ਪੰਜਾਬ ਨੂੰ ਬਚਾ ਸਕਦੇ ਹਾਂ। ਇਹ ਬੇਨਤੀ ਲੈ ਕੇ ਅਸੀਂ ਤੁਹਾਡੇ ਸੇਵਾ 'ਚ ਹਾਜ਼ਰ ਹੋਏ ਹਾਂ। ਸੋ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ ਕਿ ਜੇ ਕਿਤੇ ਸਾਡੀ ਅਗਵਾਈ 'ਚ ਬਣੀ ਕਮੇਟੀ ਦੀ ਰਿਪੋਰਟ ਨੂੰ ਪਾਰਟੀ ਮੰਨ ਲੈਂਦੀ ਤਾਂ ਸ਼ਾਇਦ ਅੱਜ ਪਾਰਟੀ ਨੂੰ ਇਹ ਦਿਨ ਦੇਖਣੇ ਨਾ ਪੈਂਦੇ। ਔਰ ਅਸੀਂ ਹੁਣ ਵੀ ਬੇਨਤੀ ਕਰਦੇ ਹਾਂ ਕਿ ਉਸ ਰਿਪੋਰਟ ਨੂੰ ਲਾਗੂ ਕਰ ਲਓ ਵੀ ਜਿਹੜੀ ਅੱਜ ਅਸੀਂ ਕਮੇਟੀ ਸਾਰੀ ਬੈਠੀ ਹੈ ਲੀਡਰਸ਼ਿਪ, ਅਸੀਂ ਤੁਹਾਨੂੰ ਭਰੋਸਾ ਦਿੰਦੇ ਹਾਂ ਕਿ ਜਿਹੜੀਆਂ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਹੋਰ ਵੀ ਬਹੁਤ ਕੁਝ ਸੀ, ਉਹ ਸਾਰੀਆਂ ਚੀਜ਼ਾਂ ਲਾਗੂ ਕਰਾਂਗੇ ਔਰ ਸੰਗਤ ਦੇ ਰੂਬਰੂ ਸਾਰੀਆਂ ਗੱਲਾਂ ਤੁਹਾਡੇ ਧਿਆਨ ਵਿੱਚ ਦੱਸਾਂਗੇ ਵੀ, ਤਾਂ ਕਿ ਇਸ ਰਿਪੋਰਟ ਨੂੰ ਲੋਕਾਂ ਵਿੱਚ ਲਿਜਾ ਕੇ ਜੋ ਪੰਥ ਪ੍ਰਵਾਨਤਾ ਵਰਕਰਾਂ ਦੀ ਸੀ, ਉਹ ਲੋਕਾਂ ਨੂੰ ਸਾਰਾ ਪਤਾ ਲੱਗ ਸਕੇ। ਇਸ ਗੱਲ ਦਾ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਔਰ ਆਸ ਕਰਦੇ ਹਾਂ ਕਿ ਤੁਸੀਂ ਰੋਪੜ ਜ਼ਿਲ੍ਹੇ ਤੋਂ, ਇਤਿਹਾਸਕ ਜ਼ਿਲ੍ਹਾ, ਗੁਰੂ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਖਾਲਸਾ ਪੰਥ ਦੀ ਸਿਰਜਣਾ ਦਾ ਜਿਹੜਾ ਧਰਤੀ ਹੈ ਸ੍ਰੀ ਅਨੰਦਪੁਰ ਸਾਹਿਬ, ਔਰ ਇੱਥੋਂ ਇੱਕ ਵੱਡੀ ਮੁਹਿੰਮ ਤੋਰੀਏ ਔਰ ਇੱਕ ਐਸਾ ਮਾਹੌਲ ਸਿਰਜੀਏ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਪੰਥਕ ਜਮਾਤ ਨੂੰ ਮਜ਼ਬੂਤ ਕਰ ਸਕੀਏ। ਔਰ ਅੰਤ ਵਿੱਚ ਇਹ ਵੀ ਤੁਹਾਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਕਾਰਜ ਤੇ ਤੁਰੇ ਆ, ਜਿਹੜੇ ਰਾਹ ਆਪਾਂ ਤੁਰੇ ਆ, ਇਹ ਰਾਹ ਕੋਈ ਐਮਐਲਏ, ਐਮਪੀ ਬਣਾਉਣ ਲਈ ਨਹੀਂ ਹੈ, ਇਹ ਰਾਹ ਕਿਸੇ ਦੀਆਂ ਚੌਧਰਾਂ ਲਈ ਨਹੀਂ ਹੈ, ਇਹ ਰਾਹ ਪੰਥ ਔਰ ਪੰਜਾਬ ਨੂੰ ਬਚਾਉਣ ਲਈ ਹੈ, ਇਹ ਰਾਹ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਹੈ, ਇਹ ਰਾਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ ਨੂੰ ਬਹਾਲ ਕਰਾਉਣ ਲਈ ਹੈ। ਸੋ ਜਿਸ ਲਈ ਕੁਰਬਾਨੀ, ਤਿਆਗ ਔਰ ਸੇਵਾ ਦੀ ਭਾਵਨਾ ਪੈਦਾ ਕਰਨ ਦੀ ਲੋੜ ਹੈ, ਉਸ ਭਾਵਨਾ ਨਾਲ ਕੰਮ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ ਕੰਮ ਕਰਾਂਗੇ।